ਉਹਨਾਂ ਦਾ ਕੰਮ ਹੈ ਗੋਲੇ ਦਾਗਣੇ, ਸਾਡਾ ਕੰਮ ਆ ਆਪਣੇ ਹੱਕਾਂ ਲਈ ਲੜਨਾ ਤੇ ਹਿੱਕਾਂ ਢਾਹ ਕੇ ਖੜਨਾ। ਸੋ ਅਸੀਂ ਖਲੋਤੇ ਆ। ਹਾਂ, ਜੇ ਪਿੱਛੇ ਹਟਣ ਦੀ ਗੱਲ ਆਊਗੀ, ਉਹ ਹਟਣਗੇ, ਅਸੀਂ ਨਹੀਂ ਹਟਾਂਗੇ। ਪਤਾ ਵਾ ਕਿ ਹਾਂ ਤੋਪ ਦੇ ਗੋਲੇ ਸਾਨੂੰ ਉਡਾ ਦੇਣਗੇ, ਪਰ ਅਸੀਂ ਫਿਰ ਵੀ ਖੜਦੇ ਰਹੇ ਹਾਂ। ਕਿ ਸਾਨੂੰ ਤੇ ਕਹਿੰਦੇ ਕਿ ਤੁਸੀਂ ਦੇਸ਼ ਦੇ ਵਾਸੀ ਜੇ, ਤੇ ਉਹੀ ਦੇਸ਼ ਦੇ ਵਾਸੀਆਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਸੁੱਟਦੇ ਆ, ਤੇ ਉਹੀ ਦੇਸ਼ ਦੇ ਬਜ਼ੁਰਗ ਜਿਨ੍ਹਾਂ ਦੇ ਉੱਤੇ ਡਾਂਗਾਂ ਚਲਾਈਆਂ ਜਾਂਦੀਆਂ, ਉਹਨਾਂ ਨੂੰ ਸੱਟਾਂ ਲਾਈਆਂ ਜਾਂਦੀਆਂ। ਠੀਕ ਹੈ ਜੀ, ਬਜ਼ੁਰਗਾਂ ਦੇ ਉੱਤੇ ਵੀ ਇਹਨਾਂ ਕੋਲੋਂ ਤਰਸ ਨਹੀਂ ਕੀਤਾ ਜਾਂਦਾ। ਸ਼ਹੀਦੋਂ ਕੀ ਬਸਤੀ ਮਿਲਤੀ ਬਣਤੀ ਨਹੀਂ ਸਸਤੀ, ਬਣਤੀ ਹੈ ਸਸਤੀ ਜੇ ਮਿਟਾਓਗੇ ਹਸਤੀ। ਇਹ ਸ਼ਹੀਦਾਂ ਦੀ ਬਸਤੀ ਆ, ਇਹ ਸ਼ਹੀਦਾਂ ਦੀ ਜ਼ਮੀਨ ਆ, ਇੱਥੇ ਬਿਨਾਂ ਕੁਰਬਾਨੀ ਤੋਂ ਤੇ ਕੋਈ ਰਾਜ ਨਹੀਂ ਮਿਲਿਆ। ਹੱਕਾਂ ਦੀ ਤੇ ਗੱਲ ਹੀ ਬੜੀ ਦੂਰ ਦੀ ਆ। ਇਹ ਜਿਹੜੇ ਆਫੀਸਰ ਪਿੱਛੇ ਖਲੋਤੇ ਨਾ, ਇਹਨਾਂ ਦੀ ਜ਼ਮੀਰਾਂ ਮਰ ਚੁੱਕੀਆਂ ਵਾ। ਕੱਲ੍ਹ ਨੂੰ ਮਹਾਰਾਜ ਨਾ ਕਰੇ, ਕੱਲ੍ਹ ਨੂੰ ਇਹਨਾਂ ਦੇ ਸਮਾਂ ਬਣਿਆ ਨਾ, ਤੇ ਇਹਨਾਂ ਦੇ ਡੈਡੀ ਹੁਣੀ ਆ ਕੇ ਮੋਰਚਿਆਂ ਤੇ ਖਲੋਣਗੇ, ਤੇ ਇਸੇ ਤਰ੍ਹਾਂ ਇਹਨਾਂ ਦੇ ਅੱਗੇ ਪੀੜ੍ਹੀ ਜਿਹੜੀ ਆ ਉਹ ਇਹਨਾਂ ਦੇ ਡਾਂਗਾਂ ਮਾਰੂਗੀ। ਵੱਖਵਾਦੀ, ਆਤੰਕਵਾਦੀ, ਖਾਲਿਸਤਾਨੀ, ਇਹ ਸਾਡੇ ਵਾਸਤੇ ਸਾਨੂੰ ਵਧੀਆ ਲੱਗਦੇ ਆ। ਠੀਕ ਹੈ ਜੀ, ਇਹ ਮੈਡਲ ਆ।
ਮੈਡਲ ਨੇ ਇਹ।
ਸਗੋਂ ਇਹਦੇ ਤੋਂ ਤੇ ਪਛਾਣ ਹੁੰਦੀ ਕਿ ਸਿੱਖ ਖਾਲਿਸਤਾਨੀ ਆ, ਸਿੱਖ ਆਤੰਕਵਾਦੀ ਆ, ਕਿਉਂਕਿ ਉਹ ਲੰਗਰ ਲਾਉਂਦੇ ਆ। ਇੰਨੀ ਵੀ ਆਪਣੀ ਜ਼ਮੀਰ ਨਾ ਮਾਰੋ ਕਿ ਤੁਹਾਨੂੰ ਆਪਣੇ ਪਿਓ ਦੇ ਪੱਗ ਦੇ ਉੱਤੇ ਪੈਰ ਰੱਖ ਕੇ ਜਾਣਾ ਪਵੇ। ਠੀਕ ਹੈ ਜੀ, ਸੋ ਇਹ ਇਹਨਾਂ ਨੇ ਜ਼ਮੀਰ ਮਾਰ ਲਈ ਹੋਈ ਆ। ਸਿੱਖੋ, ਕਿਸਾਨ ਵੀਰੋ, ਇੱਕ ਗੱਲ ਸਮਝ ਲਓ, ਜੇ ਅਸੀਂ ਇੱਕ ਦੂਜੇ ਨੂੰ ਗੱਲਾਂ ਗੱਲਾਂ ਕਰਨ 'ਚ, ਇੱਕ ਦੂਜੇ ਨੂੰ ਮਾੜਾ ਕਹਿਣ 'ਚ ਰਹਿ ਗਏ, ਫਿਰ ਮੋਰਚਾ ਨਹੀਂ ਜੇ ਜਿੱਤਿਆ ਜਾਣਾ।
ਸ਼ੰਭੂ ਮੋਰਚੇ 'ਚ ਤੂਫਾਨ ਸਿੰਘ ਵੀ ਪਹੁੰਚ ਚੁੱਕਿਆ ਹੈ। ਹਾਲਾਂਕਿ ਵੱਖ-ਵੱਖ ਧਰਨਿਆਂ ਦੇ ਵਿੱਚ ਤੂਫਾਨ ਸਿੰਘ ਨੂੰ ਤੁਸੀਂ ਵੇਖਦੇ ਆਏ ਹੋ ਤੇ ਹੁਣ ਸ਼ੰਭੂ ਮੋਰਚੇ ਦੇ ਵਿੱਚ ਵੀ ਤੂਫਾਨ ਸਿੰਘ ਨੇ ਆਪਣੀ ਹਾਜ਼ਰੀ ਲਵਾਈ ਹੈ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ, ਚੜ੍ਹਦੀ ਕਲਾ ਚੋਂ?
ਕਿਰਪਾ ਮਹਾਰਾਜ ਦੀ, ਆਨੰਦ ਆ।
ਕਿਵੇਂ ਅੱਜ ਆਏ ਹੋ ਫਿਰ ਸ਼ੰਭੂ, ਕੀ ਮਾਹੌਲ ਨਜ਼ਰ ਆਉਂਦਾ ਹੈ? ਦੋ ਤਿੰਨ ਦਿਨਾਂ ਤੋਂ ਤਸਵੀਰਾਂ ਵੀ ਵੇਖ ਰਹੇ ਹੋਵੋਗੇ, ਅੱਥਰੂ ਗੈਸ ਦੇ ਗੋਲੇ ਦਾਗੀ ਜਾਂਦੇ ਨੇ। ਅੱਜ ਹਾਲਾਂਕਿ ਮਾਹੌਲ ਸ਼ਾਂਤ ਹੈ, ਮਾਹੌਲ ਤੁਹਾਨੂੰ ਕੀ ਨਜ਼ਰ ਆਇਆ, ਕੀ ਵੇਖਿਆ ਤੁਸੀਂ?
ਵੇਖੋ, ਉਹਨਾਂ ਦਾ ਕੰਮ ਹੈ ਗੋਲੇ ਦਾਗਣੇ, ਸਾਡਾ ਕੰਮ ਆ ਆਪਣੇ ਹੱਕਾਂ ਲਈ ਲੜਨਾ ਤੇ ਹਿੱਕਾਂ ਢਾਹ ਕੇ ਖੜਨਾ। ਸੋ ਅਸੀਂ ਖਲੋਤੇ ਆ। ਹਾਂ, ਜੇ ਪਿੱਛੇ ਹਟਣ ਦੀ ਗੱਲ ਆਊਗੀ, ਉਹ ਹਟਣਗੇ, ਅਸੀਂ ਨਹੀਂ ਹਟਾਂਗੇ। ਮਾਹੌਲ ਚਾਲ ਦੀ ਗੱਲ ਕਰਦੇ ਆ, ਇਹਦੇ ਮੈਂ ਪਿੱਛੋਂ 10-15 ਕਿਲੋਮੀਟਰ ਹੋ ਗਏ ਹਨਾ, ਉੱਥੋਂ ਆਉਂਦੇ ਤੇ ਸਾਰਾ ਭਰਿਆ ਪਿਆ। ਇਹ ਇਕੱਲਾ ਟਰਾਲੀਆਂ ਦਾ ਇੱਥੇ ਰੌਲਾ ਨਹੀਂ, ਇੱਥੇ ਜਾਂ ਅਗਦੀ ਜ਼ਮੀਰ ਵਾਲੇ ਖਲੋਤੇ ਆ, ਇੱਥੇ ਜਿਨ੍ਹਾਂ ਨੇ ਆਪਣੇ ਪੰਥ ਦੇ ਆਪਣੇ ਹੱਕਾਂ ਲਈ ਲੜਨ ਵਾਸਤੇ ਆ, ਉਹ ਸਾਰੇ ਖਲੋਤੇ ਆ। ਇੱਥੇ ਸਵਾਲ ਇੱਕੋ ਹੀ ਆਉਂਦਾ ਵਾ, ਜੇ ਹਟਣਾ ਤੇ ਤੁਸੀਂ ਪਿੱਛੇ ਹਟੋਗੇ, ਜੇ ਸੋਚਦੇ ਅਸੀਂ ਹਟ ਜਾਂਗੇ, ਅਸੀਂ ਤੇ ਪਤਾ ਵਾ ਕਿ ਹਾਂ ਤੋਪ ਦੇ ਗੋਲੇ ਸਾਨੂੰ ਉਡਾ ਦੇਣਗੇ, ਪਰ ਅਸੀਂ ਫਿਰ ਵੀ ਖੜਦੇ ਰਹੇ ਹਾਂ।
ਪਰ ਮੈਂ
ਕਿ 300 ਕਿਸਾਨ ਜ਼ਖਮੀ ਵੀ ਹੋ ਗਿਆ, ਕਈਆਂ ਦੇ ਤਾਂ ਗੰਭੀਰ ਸੱਟਾਂ ਵੀ ਲੱਗੀਆਂ ਨੇ, ਦੋ ਤਿੰਨ ਦੀ ਕਹਿ ਰਹੇ ਨੇ ਅੱਖਾਂ ਦੀ ਰੋਸ਼ਨੀ ਵੀ ਚਲੀ ਗਈ, ਕੱਲ੍ਹ ਇੱਕ ਬਾਪੂ ਵੀ ਪੂਰਾ ਹੋ ਗਿਆ। ਤਾਂ ਕਿਵੇਂ ਵੇਖਦੇ ਹੋ, ਲਗਾਤਾਰ ਤਾਂ ਉਹਨਾਂ ਦੇ ਵੱਲੋਂ ਤਾਂ ਕੰਮ ਚਾਲੂ ਹੋਇਆ ਪਿਆ?
ਵੇਖੋ ਜੀ, ਪਹਿਲਾਂ ਤੇ ਗੱਲ ਹੈ ਸ਼ਹੀਦੋਂ ਕੀ ਬਸਤੀ ਮਿਲਤੀ ਬਣਤੀ ਨਹੀਂ ਸਸਤੀ, ਬਣਤੀ ਹੈ ਸਸਤੀ ਜੇ ਮਿਟਾਓਗੇ ਹਸਤੀ। ਇਹ ਸ਼ਹੀਦਾਂ ਦੀ ਬਸਤੀ ਆ, ਇਹ ਸ਼ਹੀਦਾਂ ਦੀ ਜ਼ਮੀਨ ਆ, ਇੱਥੇ ਬਿਨਾਂ ਕੁਰਬਾਨੀ ਤੋਂ ਤੇ ਕੋਈ ਰਾਜ ਨਹੀਂ ਮਿਲਿਆ। ਹੱਕਾਂ ਦੀ ਤੇ ਗੱਲ ਹੀ ਬੜੀ ਦੂਰ ਦੀ ਆ। ਤੇ ਕੁਰਬਾਨੀ ਜਿਹੜੀ ਆ ਉਹ ਦੇਣ 'ਚ ਮਹਾਰਾਜ ਦੀ ਕਿਰਪਾ ਦੀ ਇੰਨੀ ਰਹੀ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਰਬੰਸ ਵਾਰਿਆ, ਭਾਈ ਤਾਰੂ ਸਿੰਘ ਜੀ ਨੇ ਖੋਪੜ ਲੁਹਾਤਾ, ਠੀਕ ਹੈ ਜੀ, ਤੇ 84 ਦੇ ਵਿੱਚ ਆਪਣਾ ਸਾਰਾ ਕੁਝ ਲੁਟਾ ਕੇ ਫਿਰ ਵੀ ਖਾਲਸਾ ਪੰਥ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਿਹਾ ਤੇ ਜ਼ੁਲਮਾਂ ਦੇ ਖਿਲਾਫ ਲੜਦਾ ਰਿਹਾ। ਇੱਥੇ 303,000 ਬੰਦਾ ਵੀ ਅਗਰ ਇੱਥੇ ਪੂਰਾ ਹੋ ਗਿਆ, ਪਰ ਆਪਣੇ ਆਪਣੇ ਜਿਹੜੇ ਜੋ ਇਹਨਾਂ ਨੇ ਅਰਦਾਸ ਕਰਕੇ ਤੁਰੇ ਆ ਮਹਾਰਾਜ ਦੇ ਅੱਗੇ ਕਿ ਆਪਣੇ ਹੱਕਾਂ ਲਈ ਲੜਨਾ ਆ, ਉਹਦੇ ਤੋਂ ਪਿੱਛੇ ਨਹੀਂ ਹਟਾਂਗੇ। ਹਾਂ, ਇਹ ਕਰਤੂਤ ਸਰਕਾਰ ਦੀ ਮਾੜੀ ਆ ਕਿ ਸਾਨੂੰ ਤੇ ਕਹਿੰਦੇ ਕਿ ਤੁਸੀਂ ਦੇਸ਼ ਦੇ ਵਾਸੀ ਜੇ, ਤੇ ਉਹੀ ਦੇਸ਼ ਦੇ ਵਾਸੀਆਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਸੁੱਟਦੇ ਆ, ਤੇ ਉਹੀ ਦੇਸ਼ ਦੇ ਬਜ਼ੁਰਗ ਜਿਨ੍ਹਾਂ ਦੇ ਉੱਤੇ ਡਾਂਗਾ ਚਲਾਈਆਂ ਜਾਂਦੀਆਂ, ਉਹਨਾਂ ਨੂੰ ਸੱਟਾਂ ਲਾਈਆਂ ਜਾਂਦੀਆਂ, ਠੀਕ ਹੈ ਜੀ, ਬਜ਼ੁਰਗਾਂ ਦੇ ਉੱਤੇ ਵੀ ਇਹਨਾਂ ਕੋਲੋਂ ਤਰਸ ਨਹੀਂ ਕੀਤਾ ਜਾਂਦਾ।
ਜਦੋਂ ਤਸਵੀਰਾਂ ਦੇਖ ਰਹੇ ਸੀਗੇ ਇੱਥੇ ਦੀਆਂ, ਜਦੋਂ ਅਥਰੂ ਗੈਸ ਦੇ ਗੋਲੇ ਚੱਲ ਰਹੇ ਸੀ, ਬਜ਼ੁਰਗ ਨੀਚੇ ਡਿੱਗ ਰਹੇ ਸੀ, ਤਾਂ ਕੀ ਜ਼ਿਹਨ ਦੇ ਵਿੱਚ ਕੀ ਆ ਰਿਹਾ ਸੀ?
ਆਇਆ ਸੀਗਾ ਕਿ ਜਿਹੜੇ ਆਫੀਸਰ ਪਿੱਛੇ ਖਲੋਤੇ ਨਾ, ਇਹਨਾਂ ਦੀ ਜ਼ਮੀਰਾਂ ਮਰ ਚੁੱਕੀਆਂ ਵਾ। ਕੱਲ ਨੂੰ ਮਹਾਰਾਜ ਨਾ ਕਰੇ, ਕੱਲ ਨੂੰ ਇਹਨਾਂ ਦੇ ਸਮਾਂ ਬਣਿਆ ਨਾ ਤੇ ਇਹਨਾਂ ਦੇ ਡੈਡੀ ਹੁਣੀ ਆ ਕੇ ਮੋਰਚਿਆਂ ਤੇ ਖਲੋਣਗੇ, ਤੇ ਇਸੇ ਤਰ੍ਹਾਂ ਇਹਨਾਂ ਦੇ ਅੱਗੇ ਪੀੜ੍ਹੀ ਜਿਹੜੀ ਆ ਉਹ ਇਹਨਾਂ ਦੇ ਡਾਂਗਾ ਮਾਰੂਗੀ, ਠੀਕ ਹੈ ਜੀ। ਇੰਨੀ ਵੀ ਆਪਣੀ ਜ਼ਮੀਰ ਨਾ ਮਾਰੋ ਕਿ ਤੁਹਾਨੂੰ ਆਪਣੇ ਪਿਓ ਦੇ ਪੱਗ ਦੇ ਉੱਤੇ ਪੈਰ ਰੱਖ ਕੇ ਜਾਣਾ ਪਵੇ, ਠੀਕ ਹੈ ਜੀ। ਸੋ ਇਹ ਇਹਨਾਂ ਨੇ ਜ਼ਮੀਰ ਮਾਰ ਲਈ ਹੋਈ ਆ। ਪਹਿਲਾਂ ਤਾਂ ਇਹ ਦੱਸੋ ਅਸੀਂ ਕਿਹੜੀ ਗੱਲੋਂ ਇੱਥੇ ਬੈਠੇ? ਅਸੀਂ ਵਿਹਲੇ ਘਰੋਂ ਸਾਰੇ ਆਪਣੇ ਘਰ ਬਾਰ।
ਇਹੀ ਕਹਿੰਦੇ ਨੇ ਨੈੱਟ ਦੇ ਉੱਤੇ ਤਾਂ ਇਹੀ ਪ੍ਰਚਾਰ ਕਰਦੇ ਨੇ, ਕਹਿੰਦੇ ਕਿ ਵਿਹਲੇ ਨੇ, ਕਹਿੰਦੇ ਫਸਲਾਂ ਲਾਤੀਆਂ, ਕਹਿੰਦੇ ਹੁਣ ਵਿਹਲੇ ਹੋ ਕੇ ਬਹਿ ਗਏ, ਕਹਿੰਦੇ ਵਾਢੀ ਕਰਕੇ ਫੇਰ ਦੁਬਾਰਾ ਆ ਜਾਣਗੇ, ਕਹਿੰਦੇ ਤਾਂ ਵਿਹਲੇ ਨੇ। ਇਹ ਨੈੱਟ ਦੇ ਉੱਤੇ ਪ੍ਰਚਾਰ ਇਸ ਤਰੀਕੇ ਦਾ ਕਿਸਾਨਾਂ ਦੇ ਉੱਤੇ ਕੀਤਾ ਜਾਂਦਾ।
ਉਹ ਜਿਹੜੇ ਭੌਂਕਦੇ ਨੇ ਨਾ, ਉਹਨਾਂ ਨੇ ਘਰੇ ਘਰੇ ਕਦੇ ਛੋਟਾ ਜਿਹਾ ਰੁੱਖ ਨਹੀਂ ਉਗਾਇਆ ਹੁੰਦਾ ਤੇ ਗੱਲਾਂ ਕਰਦੇ ਆ, ਠੀਕ ਹੈ ਜੀ। ਜੇ ਅਸੀਂ ਫਸਲਾਂ ਲਾਉਂਦੇ ਆ ਤੇ 6 ਮਹੀਨੇ ਬਾਅਦ ਜੇ ਉਹਦੀ ਵਢਾਈ ਹੁੰਦੀ ਤੇ 6 ਮਹੀਨੇ ਪਹਿਲਾਂ ਉਹਦੀ 6 ਮਹੀਨੇ ਉਹਦੀ ਲਗਾਤਾਰ ਗੱਲਾਂ ਕਰਦੇ ਆ।
ਲੰਗਰ ਤੋਂ ਵੀ ਇਤਰਾਜ਼ ਹੁੰਦਾ, ਕਹਿੰਦੇ ਕਿ ਖਾਣਾ ਪਾਣੀ ਵਧੀਆ ਇਹਨਾਂ ਨੂੰ ਚੱਲੀ ਜਾਂਦਾ ਉਰੇ, ਕਹਿੰਦੇ ਭਾਂਤ ਭਾਂਤ ਦੇ ਲੰਗਰ ਲਾਏ ਹੋਏ ਨੇ, ਕਹਿੰਦੇ ਇਹਨਾਂ ਨੂੰ ਕਾਹਦੀ ਟੈਨਸ਼ਨ ਹੈ, ਕਹਿੰਦੇ ਧਰਨਾ ਤਾਂ ਉਹ ਹੁੰਦਾ ਜਿੱਥੇ ਸਹੂਲਤਾਂ ਨਾ ਹੋਣ।
ਦੇਖੋ, ਲੰਗਰ ਦੀ ਜਿਹੜੀ ਗੱਲ ਹੈ ਇਹ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸਿਧਾਂਤ ਆ, ਇਹਦੇ ਵਿੱਚ ਤੁਸੀਂ ਕੋਈ ਰਾਜਨੀਤੀ ਨਹੀਂ ਕਰ ਸਕਦੇ, ਠੀਕ ਹੈ ਜੀ। ਇਹ ਲੰਗਰ ਕੱਲਾ ਕਿਸਾਨ ਮੋਰਚੇ 'ਚ ਨਹੀਂ ਲੱਗਾ, ਜਦੋਂ ਹਿਮਾਚਲ ਦੇ ਵਿੱਚ ਬਾੜ ਆਇਆ ਸੀ ਉੱਥੇ ਵੀ ਲੱਗਾ ਸੀ, ਤੇ ਉੱਥੇ ਕਿਉਂ ਨਹੀਂ ਤੁਸੀਂ ਕਹਿਤਾ? ਲੰਗਰ ਉੱਥੇ ਜਿੱਥੇ ਗੁਰੂ ਰੂਪ ਸਾਧ ਸੰਗਤ ਬੈਠੀ ਆ, ਜਿੱਥੇ ਭੁੱਖਾ ਬੈਠਾ ਵਾ।
ਦੋਹਰਾ ਚਿਹਰਾ ਕਿਉਂ ਆ ਜਾਂਦਾ? ਜਦੋਂ ਤਾਂ ਕੋਈ ਆਫਤ ਆਵੇ, ਉੱਥੇ ਕਰੋਨਾ ਆਵੇ, ਉਦੋਂ ਲੰਗਰ ਲਾ ਦੋ ਤਾਂ ਇਹ ਬਹੁਤ ਵਧੀਆ ਹੋ ਜਾਂਦੇ ਨੇ, ਤਾਂ ਜਦੋਂ ਧਰਨੇ 'ਚ ਲਾ ਦਿੰਦੇ ਨੇ ਤਾਂ ਫਿਰ ਇਹ ਵੱਖਵਾਦੀ ਹੋ ਜਾਂਦੇ ਨੇ, ਇਹ ਖਾਲਿਸਤਾਨੀ ਹੋ ਜਾਂਦੇ ਨੇ।
ਇਹ ਤਾਈਓ ਤੇ ਸਾਨੂੰ ਇਹ ਜਿਹੜਾ ਸ਼ਬਦ ਹੈ ਨਾ, ਵੱਖਵਾਦੀ, ਆਤੰਕਵਾਦੀ, ਖਾਲਿਸਤਾਨੀ, ਇਹ ਸਾਡੇ ਵਾਸਤੇ ਸਾਨੂੰ ਵਧੀਆ ਲੱਗਦੇ ਆ, ਠੀਕ ਹੈ ਜੀ।
ਮੈਡਲ ਨੇ ਇਹ।
ਇਹ ਮੈਡਲ ਆ, ਸਗੋਂ ਇਹਦੇ ਤੋਂ ਤੇ ਪਛਾਣ ਹੁੰਦੀ ਕਿ ਸਿੱਖ ਖਾਲਿਸਤਾਨੀ ਆ, ਸਿੱਖ ਆਤੰਕਵਾਦੀ ਆ, ਕਿਉਂਕਿ ਉਹ ਲੰਗਰ ਲਾਉਂਦੇ ਆ। ਹੋਰ ਕੋਈ ਕਾਰਨ ਨਹੀਂ ਹੈਗਾ। ਤੁਸੀਂ ਕੀ ਕਾਰਨ ਗਿਣੋਗੇ? ਅਸੀਂ ਕਿਹੜੇ ਪ੍ਰਾਈਮ ਮਿਨਿਸਟਰ ਨੂੰ ਮਾਰਿਆ? ਅਸੀਂ ਭਾਰਤ ਦੀ ਕੋਈ ਸਕੂਲ ਦੇ ਵਿੱਚ ਬੰਬ ਲਾਇਆ, ਅਸੀਂ ਭਾਰਤ ਦੇ ਵਿੱਚ ਕਿੱਥੇ ਬੱਸ ਸਟੈਂਡ ਜਾ ਕੇ ਬੰਬ ਲਾਇਆ, ਅਸੀਂ ਭਾਰਤ ਦੇ ਵਿੱਚ ਜਿਹੜੇ ਬੇਕਸੂਰ ਲੋਕ ਨੇ ਉਹਨਾਂ ਨੂੰ ਮਾਰਿਆ, ਤਾਂ ਕਰਕੇ ਸਾਨੂੰ ਆਤੰਕਵਾਦੀ ਕਿਹਾ ਜਾਂਦਾ? ਤਾਂ ਕਰਕੇ ਸਾਨੂੰ ਆਤੰਕਵਾਦੀ ਨਹੀਂ ਕਿਹਾ ਜਾਂਦਾ। ਆਤੰਕਵਾਦੀ ਤਾਂ ਹੀ ਕਿਹਾ ਜਾਂਦਾ ਕਿਉਂਕਿ ਅਸੀਂ ਆਪਣੇ ਹੱਕਾਂ ਲਈ ਲੜਦੇ ਹਾਂ। ਹੱਕਾਂ ਦੇ ਨਾਲ ਲੜਦੇ ਲੜਦੇ ਲੰਗਰ ਵੀ ਲਾਉਂਦੇ ਹਾਂ, ਤੇ ਉਹ ਲੰਗਰ ਦੇ ਵਿੱਚ ਨਾ ਹਿੰਦੂਆਂ ਨੂੰ ਮਨਾਹੀ, ਨਾ ਸਿੱਖਾਂ ਨੂੰ ਮਨਾਹੀ, ਨਾ ਕ੍ਰਿਸਚਨ, ਨਾ ਮੁਸਲਮਾਨ। ਦਰਬਾਰ ਸਾਹਿਬ ਤੁਸੀਂ ਪਤਾ ਨਹੀਂ ਭਾਵੇਂ ਗੱਲ ਨੋਟ ਕੀਤੀ ਨਾ ਹੋਵੇ, ਇਸ ਟਾਈਮ ਨਾ ਕਸ਼ਮੀਰ ਤੋਂ ਜਿੰਨੇ ਵੀ ਮੁਸਲਮਾਨ ਆ ਨਾ, ਠੰਡ ਵਿੱਚ ਉਹ ਅੱਗੇ ਇੱਧਰ ਉੱਧਰ ਜਾਂਦੇ ਸੀ, ਪਰ ਇਸ ਸਮੇਂ ਦੇ ਵਿੱਚ ਸਭ ਤੋਂ ਜ਼ਿਆਦਾ ਦਰਬਾਰ ਸਾਹਿਬ punjab ਦੇ ਵਿੱਚ ਆ ਰਹੇ ਨੇ। ਮੈਂ ਇੱਕ ਜਣੇ ਨੂੰ ਪੁੱਛ ਕੇ, ਮੈਂ ਇੱਕ ਜਣੇ ਖਿਲਾਰ ਲਿਆ, ਮੈਂ ਉੱਥੇ ਫੋਟੋਗ੍ਰਾਫੀ ਕਰਦਾ, ਮੈਂ ਖਿਲਾਰ ਲਿਆ, ਮੈਂ ਕਿਹਾ भैया आपको यहाँ के आने का कारण क्यों है? कहता ये अच्छा है। मैंने कहा यार मेरे को यहाँ पे 12 साल हो गए हैं, 12 ਸਾਲ ਹੋ ਗਏ ਮੈਨੂੰ ਇੱਥੇ, ਮੈਂ ਇੰਨਾ ਇੰਨਾ ਜ਼ਿਆਦਾ ਜਿਹੜਾ ਪ੍ਰਵਾਸੀ ਦਾ ਇੱਥੇ ਆਉਣਾ ਸਮਝਿਆ ਨਹੀਂ। ਇਹ ਵਜ੍ਹਾ ਕੀ ਆ? ਕਹਿੰਦੇ हमको सिखों पे यकीन है, पंजाबियों पे यकीन है, यूपी के ऊपर यकीन नहीं। ਇਹ ਕਿਉਂ ਨਹੀਂ ਰਹਿ ਗਿਆ? ਤੁਸੀਂ ਜਾ ਹਨੂਮਾਨ ਚਾਲੀਸਾ ਜਾ ਕੇ ਮਸਜਿਦ 'ਚ ਪੜ੍ਹਨੀ ਆ, ਠੀਕ ਹੈ ਜੀ, ਇਹ ਉਹਨਾਂ ਦਾ ਕਾਰਨ। ਦੂਜੀ ਗੱਲ ਆਪਾਂ ਸਰਕਾਰ ਦੀ ਕਰਨੀ, ਇਹ ਤੇ ਲੋਕਾਂ ਹਿੰਦੂ ਹਨਾ, ਇਹ ਹਿੰਦੂਆਂ ਦੀ ਗੱਲ ਨਹੀਂ, ਇਹ ਜਿਹੜੇ ਕੱਟੜਪੰਥੀ ਨੇ ਜਿਹਨੂੰ ਧਰਮ
ਪੰਜਾਬ ਦਾ ਭਾਈਚਾਰਾ ਤਾਂ ਸਾਂਝਾ ਹੈ, ਇੱਥੇ ਦਾ ਹਿੰਦੂ ਵੀ ਸਾਂਝਾ। ਇੱਥੇ ਤੁਹਾਨੂੰ ਬਹੁਤ ਸਾਰੇ ਹਿੰਦੂ ਲੋਕ ਵੀ ਮਿਲ ਜਾਣਗੇ ਜਿਹੜੇ ਇੱਥੇ ਪਹੁੰਚੇ ਵੀ ਹੋਣਗੇ, ਆ ਕੇ ਉਹਨਾਂ ਨੇ ਹਮਾਇਤ ਵੀ ਕੀਤੀ ਹੋਈ ਹੈ। Punjab ਤਾਂ ਕਦੀ ਇਹੋ ਜਿਹਾ ਭਾਈਚਾਰਾ ਖਰਾਬ ਹੋ ਹੀ ਨਹੀਂ ਸਕਦਾ।
ਉਹ ਵੇਖੋ Punjab ਦੀ ਉਹ ਭਾਜੀ ਉਹ Punjab ਦੇ ਵਿੱਚ ਆ
ਬਾਹਰ ਵੀ ਮੈਨੂੰ ਲੱਗਦਾ ਬਾਹਰ ਵੀ ਨਹੀਂ ਹੋ ਸਕਦਾ। ਕੁਝ ਕੁ ਲੋਕ ਨੇ ਜਿਹੜੇ ਪ੍ਰਚਾਰ ਗਲਤ ਕਰਦੇ ਨੇ, ਤਸਵੀਰਾਂ ਦਿਖਾ ਦਿੰਦੇ ਨੇ।
ਉਹ Punjab ਦੇ ਲੋਕ ਨਹੀਂ ਹੈਗੇ, ਉਹ ਧਰਮ ਦੇ ਠੇਕੇਦਾਰ। ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਜੀ ਕਹਿੰਦੇ ਸੀ ਨਾ, ਪੱਗਾਂ ਤੇ ਸਿਰ ਫਸਾ ਲਏ ਆ, ਇਕੱਲੇ ਉਹ ਹਿੰਦੂਆਂ ਦੇ ਵਿੱਚ ਵੀ, ਸਾਡੇ ਸਿੱਖਾਂ ਦੇ ਵਿੱਚ ਆ। ਹੁਣ ਇਹ ਮੋਰਚਾ ਲੱਗਾ ਨਾ ਬਾਬਾ ਜੀ, ਅੱਗੇ ਜਾ ਕੇ 15 ਦਿਨ ਵੇਖਿਓ, 10 ਦਿਨ ਵੇਖਿਓ, ਸਾਡੇ ਆਪ ਦੇ ਵਿੱਚ ਇੱਕ ਦੂਜੇ ਨੂੰ ਮਾੜਾ ਬੋਲਣ ਤੇ ਲਾ ਦੇਣਗੇ। ਪਰ ਹਾਂ ਸਿੱਖੋ, ਕਿਸਾਨ ਵੀਰੋ, ਇੱਕ ਗੱਲ ਸਮਝ ਲਓ, ਜੇ ਅਸੀਂ ਇੱਕ ਦੂਜੇ ਨੂੰ ਗੱਲਾਂ ਗੱਲਾਂ ਕਰਨ 'ਚ, ਇੱਕ ਦੂਜੇ ਨੂੰ ਮਾੜਾ ਕਹਿਣ 'ਚ ਰਹਿ ਗਏ, ਫਿਰ ਮੋਰਚਾ ਨਹੀਂ ਜੇ ਜਿੱਤਿਆ ਜਾਣਾ। ਮੈਂ ਇਤਿਹਾਸ ਦੀ ਗੱਲ ਤੇ ਗੱਲ ਕਰਦਾ। ਪੁਰਾਣੇ ਜ਼ਮਾਨੇ 'ਚ ਮਿਸਲਾਂ ਦੀ ਲੜਾਈ ਹੁੰਦੀ ਬਾਬਾ ਜੀ, ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਮਿਸਲਾਂ ਹੁੰਦੀਆਂ ਸੀ, ਮਿਸਲਾਂ ਦੇ ਵਿੱਚ ਲੜਾਈ ਹੁੰਦੀ, ਮਿਸਲਾਂ ਸਰਦਾਰ ਹੀ ਹੁੰਦੇ ਸੀ। ਪਰ ਜਦੋਂ ਉੱਥੇ ਗੱਲ ਹੁੰਦੀ, ਉਹ ਇਕੱਠੇ ਬਹਿ ਕੇ ਨਿਬੇੜਦੇ ਸੀ, ਉਹ ਮੀਡੀਆ ਦੇ ਵਿੱਚ ਨਹੀਂ ਉਛਾਲਦੇ ਸੀ ਗੱਲ। ਤੇ ਜੇ ਇੱਥੇ ਕੋਈ ਗੱਲ ਹੁੰਦੀ, ਉਹ ਮੀਡੀਆ 'ਚ ਨਾ ਉਛਾਲਿਓ। ਤੇ ਸਰਕਾਰ ਨੂੰ ਇੱਕ ਇਹ ਭਾਵੇਂ ਵਾਰਨਿੰਗ ਸਮਝ ਲਓ ਜਾਂ ਭਾਵੇਂ ਸਾਡੀ ਬੇਨਤੀ ਸਮਝ ਲਓ, ਮੈਂ ਅੱਗੇ ਵੀ ਕਈ ਵਾਰੀ ਕਿਹਾ, ਸਿੱਖ ਜਿਹੜਾ ਉਹ ਪਹਿਲਾਂ ਬੇਨਤੀ ਕਰਦਾ, ਬਾਅਦ 'ਚ ਅੜੇ ਸੋ ਚੜੇ ਵਾਲਾ ਕੰਮ ਕਰਦਾ ਏ।
ਇਹ ਕੱਲ੍ਹ ਇੱਕ ਵੀਡੀਓ ਦੇਖੀ, ਕੱਲ੍ਹ ਇੱਕ ਬੀਬੀ ਕਿਸਾਨਾਂ ਨੂੰ ਗਾਲਾਂ ਕੱਢ ਰਹੀ ਸੀ, ਉਂਗਲਾਂ ਦਿਖਾ ਰਹੀ ਸੀ, ਗਲਤੀਆਂ ਕਹਿੰਦੇ ਇਸ਼ਾਰੇ ਕਰ ਰਹੀ ਸੀ। ਵੀਡੀਓ ਵੇਖੀ ਤੁਸੀਂ ਉਹ?
ਹਾਂਜੀ, ਮੈਂ ਵੇਖੀ, ਉਹ ਕਾਰ ਦੇ ਵਿੱਚ ਦੋ ਬੀਬੀਆਂ। ਪਤਾ ਕੀ ਆ, ਉਹ ਪਹਿਲੀ ਤਾਂ ਉਹ ਪਾਪਾ ਕੀ ਪਰੀਆਂ ਨੇ, ਦੂਜੀ ਗੱਲ ਨਾ ਉਹਨਾਂ ਨੇ ਕਦੇ ਕਿਸਾਨੀ ਕੀਤੀ ਹੁੰਦੀ, ਨਾ ਉਹ ਕਦੇ ਪਿੰਡਾਂ ਦੇ ਵਿੱਚ ਵਿਚਰੀਆਂ, ਠੀਕ ਹੈ ਜੀ, ਤੇ ਨਾ ਤੇ ਉਹਨਾਂ ਨੂੰ ਪਤਾ ਵਾ ਕਿ ਫਸਲਾਂ ਉਗਾਈ ਦੀਆਂ ਕਿੱਦਾਂ ਵਾ, ਤੇ ਨਾ ਉਹਨਾਂ ਨੂੰ ਇਹ ਪਤਾ ਕਿ ਇੱਕ ਕਿੱਲਾ ਜ਼ਮੀਨ ਸਾਂਭਣ 'ਚ ਤੇ ਉਹਨੂੰ ਬਣਾਉਣ 'ਚ ਕਿੰਨਾ ਸਮਾਂ ਲੱਗਦਾ, ਠੀਕ ਹੈ ਜੀ। ਡੈਡੀ ਨੇ ਕਾਰ ਦੇਤੀ ਆ, ਕਾਰ 'ਚ ਬਹਿਣਾ ਵਾ, ਰੇਸ ਦੇਣੀ, ਬ੍ਰੇਕ ਮਾਰਨੀ, ਬ੍ਰੇਕ ਮਾਰਨੀ, ਜੇ ਨਹੀਂ ਲੱਗੀ ਬ੍ਰੇਕ ਤੇ ਕਹਿ ਦੇਣਾ ਸਾਈਡ ਤੇ ਹੋਵੋ, ਭਾਵੇਂ ਬੰਦਾ ਸਾਈਡ ਤੇ ਖਲੋਤਾ ਹੋਵੇ, ਠੀਕ ਹੈ। ਸੋ ਇਹ ਜਿਹੜੇ ਇਹਨਾਂ ਵਰਗੀਆਂ ਜਿਹੜੀਆਂ ਬੋਲਦੀਆਂ ਵਾ ਨਾ, ਇਹਨਾਂ ਨੂੰ ਆਪ ਨੂੰ ਨਹੀਂ ਪਤਾ ਹੁੰਦਾ ਕਿ ਅਸੀਂ ਕਰਨ ਕੀ ਡਏ ਆ। ਇਹ ਇੰਨਾ ਕੁ ਅੰਨ੍ਹੀਆਂ ਹੋ ਗਈਆਂ ਵਾ।
ਰਾਜਨੀਤੀ ਵਿੱਚ, ਪੋਲੀਟੀਸ਼ਨ ਦੇ ਵਿੱਚ, ਕਿ ਇਹਨਾਂ ਨੂੰ ਉਹ ਕਿਸਾਨ ਨਹੀਂ ਵਿਖਦੇ ਜਿਹੜੇ ਸਵੇਰੇ ਤੇ ਇੱਕ ਚਿੱਟੇ ਰੰਗ ਦੀ ਟੀ-ਸ਼ਰਟ ਪਾ ਕੇ ਘਰੋਂ ਨਿਕਲਦੇ ਆ ਖੇਤੀ ਵਾਸਤੇ, ਤੇ ਜਦੋਂ ਰਾਤੀ ਆਉਂਦੇ ਆ ਤੇ ਉਹ ਬਰਾਊਨ ਜਿਹੀ ਹੋਈ ਹੁੰਦੀ ਆ, ਮਿੱਟੀ ਤੋਂ ਮਿੱਟੀ ਹੋਏ ਹੁੰਦੇ ਆ, ਤੇ ਉਹ ਅੱਜ ਇੱਥੇ ਆ ਕੇ ਬੈਠੇ ਤੇ ਉਹਨਾਂ ਨੂੰ ਅੱਗੋਂ ਗਲਤ ਇਸ਼ਾਰੇ ਕਰਦੀ ਆ। ਇਹ ਜਿਹੜੀ ਉਹਨੇ ਕੀਤੀ ਹੈ ਨਾ, ਮੈਂ ਉਹਨੂੰ ਇਹ ਗੱਲ ਕਹਿਣਾ ਚਾਹੁੰਦਾ, ਆਪਣੇ ਭਾਪੇ ਨੂੰ ਜਾ ਕੇ ਨਾ ਆਪਣੇ ਡੈਡੀ ਨੂੰ ਦੱਸੀ ਤੇ ਉਹਨੂੰ ਪੁੱਛੀ ਕਿ ਭਾਈ ਤੂੰ ਕਿੱਦਾਂ ਪੈਸੇ ਕਮਾਏ ਆ, ਤੇ ਜਿਹੜੀ ਤੁਸੀਂ ਰੋਟੀਆਂ ਖਾਂਦੇ ਨਾ, ਇਹ ਉਸੇ ਕਿਸਾਨ ਨੇ ਉਗਾਈਆਂ ਵਾ। ਜੇ ਤੁਹਾਨੂੰ ਰੋਟੀਆਂ ਨਾ ਮਿਲ ਜਾਣ, ਉਂਗਲਾਂ ਛੱਡੋ, ਤੁਹਾਡੇ ਕੋਲ ਪੈਰ ਤੇ ਤੁਰਿਆ ਨਹੀਂ ਜਾਣਾ। ਠੀਕ ਹੈ ਜੀ। ਸੋ ਇਹ ਜਿਹੜੀ ਇਹਦੇ ਵਰਗੀਆਂ ਬੋਲਦੀਆਂ ਵਾ ਨਾ, ਪਹਿਲਾਂ ਤੇ ਖਾਲਸੇ ਨੂੰ ਹੁਕਮ ਨਹੀਂ ਹੈਗਾ ਕਿਸੇ ਧੀ ਭੈਣ ਨੂੰ ਮਾੜਾ ਬੋਲਣ ਦਾ ਤੇ ਨਾ ਹੱਥ ਚੁੱਕਣ ਦਾ, ਤੇ ਮੈਂ ਬੋਲ ਕੇ ਐਵੇਂ ਆਪਣੀ ਜ਼ੁਬਾਨ ਗੰਦੀ ਕਰਾਂ, ਹਨਾ। ਉਹ ਤੇ ਚਲੋ ਹੈਗੇ ਹੀ ਆ ਗੰਦ ਜਿਹੜੇ ਹੈਗੇ ਆ, ਜਿਨ੍ਹਾਂ ਨੂੰ ਅਕਲ ਨਹੀਂ, ਜਿਨ੍ਹਾਂ ਨੂੰ ਇਹ ਪਤਾ ਨਹੀਂ ਕਿ ਕਿਸਾਨ ਜਿਹੜੇ ਬਜ਼ੁਰਗ ਨੇ, ਜਿਹੜੇ ਹਨਾ ਨੌਜਵਾਨ ਨੇ ਕਿਸਾਨੀ ਕਰਕੇ। ਹੁਣ ਸਭ ਤੋਂ ਵੱਡਾ ਕਾਰਨ ਇੱਧਰ ਵੇਖੋ, ਅੱਜ ਨੌਜਵਾਨ ਬਾਹਰ ਜਾਂਦੇ ਨੇ, ਹੁਣ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਸਾਨੂੰ ਸਾਡਾ ਹੱਕ ਨਹੀਂ ਮਿਲਦਾ। ਠੀਕ ਹੈ ਜੀ। ਜੇ ਕਿਸੇ MLA ਨੂੰ ਕਹੀਏ ਕਿ ਭਾਈ ਤੂੰ ਸਾਡੇ ਰੋਡ ਬਣਾ ਦੇ, ਉਹ ਪਹਿਲਾਂ ਕਹਿੰਦਾ ਮੈਨੂੰ MLA ਬਣਾਓ, ਜਦੋਂ MLA ਬਣ ਜਾਂਦਾ ਫਿਰ ਰਾਤ ਗਈ ਬਾਤ ਗਈ। ਸੋ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਕਿ ਆਪਣੀ ਕਰਤੂਤਾਂ ਸੁਧਾਰੋ, ਤੇ ਜਿਹੜੇ ਲੋਕ ਕਿਸਾਨਾਂ ਨੂੰ ਮਾੜਾ ਬੋਲਦੇ ਨੇ ਜਾਂ ਮਾੜਾ ਸੋਚਦੇ ਨੇ, ਉਹ ਰਾਤ ਇੱਕ ਕੰਮ ਕਰੋ, 15 ਦਿਨ ਲਗਾਤਾਰ ਰੋਟੀ ਨਾ ਖਾਓ। ਠੀਕ ਹੈ ਜੀ। ਅਸੀਂ ਆਪਣੇ ਆਪਣੇ ਘਰਾਂ ਦਾ ਤਿਆਗ ਕਰਤਾ, ਤੁਸੀਂ ਰੋਟੀ ਦਾ ਤਿਆਗ ਕਰ ਦਿਓ, ਕਹਿ ਦਿਓ ਕਿ ਕਿਸਾਨ ਉਗਾਉਂਦੇ, ਅਸੀਂ ਖਾਣੀ ਨਹੀਂ। ਠੀਕ ਹੈ ਜੀ। ਅਸੀਂ ਹੁਣ ਘਰਾਂ ਦਾ ਤਿਆਗ ਕੀਤਾ, ਅਸੀਂ ਕੂਚ ਕਰਨ ਚੱਲੇ ਹਾਂ, ਤੁਸੀਂ ਰੋਟੀ ਦਾ ਤਿਆਗ ਕਰ ਦਿਓ, ਕਹਿ ਦਿਓ ਅਸੀਂ ਕਿਸਾਨ ਉਗਾਉਂਦੇ ਆ। ਜੇ ਕਿਸਾਨਾਂ ਨੂੰ ਇੰਨੇ ਮਾੜੇ ਲੱਗਦੇ ਆ, ਫਿਰ ਕਿਸਾਨਾਂ ਦੇ ਹੱਥ ਦੀ ਰੋਟੀ ਕਿਉਂ ਖਾਣੀ ਆ? ਠੀਕ ਹੈ ਜੀ।
ਧੰਨਵਾਦ ਗੱਲਬਾਤ ਦੇ ਲਈ। ਤਾਂ ਤੂਫਾਨ ਸਿੰਘ ਹੋਣੀ ਵੀ ਪਹੁੰਚ ਚੁੱਕੇ ਨੇ ਸ਼ੰਭੂ ਮੋਰਚੇ ਦੇ ਵਿੱਚ ਔਰ ਗੱਲਾਂ ਬਾਤਾਂ ਹੋ ਰਹੀਆਂ ਸੀ ਔਰ ਲਗਾਤਾਰ ਤਸਵੀਰ ਤੁਹਾਨੂੰ ਸ਼ੰਭੂ ਮੋਰਚੇ ਦੀ ਦਿਖਾਉਂਦੇ ਰਵਾਂਗੇ। ਕੈਮਰਾ ਪਰਸਨ ਜਸ਼ਨ ਦਾ ਗਗਨਦੀਪ ਸਿੰਘ, pro punjab tv.